ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਸ਼ਹੀਦਾਂ ਦੀ ਧਰਤੀ ਜਲਿਆਂਵਾਲਾ ਬਾਗ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਹੀਦਾਂ ਦੀ ਧਰਤੀ ਦੀ ਕਾਇਆ ਕਲਪ ਅਤੇ ਰੱਖ ਰਖਾਵ ਲਈ ਬਹੁਤ ਕਾਰਜ ਕੀਤੇ ਹਨ। ਉਹਨਾਂ ਕਿਹਾ ਕਿ ਇਹ ਸ਼ਹੀਦਾਂ ਦੇ ਸਥਾਨ ਨੂੰ ਪੰਜਾਬ ਦੀ ਮੌਜੂਦਾ ਸਰਕਾਰ ਅਤੇ ਪਿਛਲੀ ਕਾਂਗਰਸ ਸਰਕਾਰ ਵੱਲੋਂ ਅਣਗੌਲਿਆ ਕੀਤਾ ਗਿਆ ਹੈ ਅਤੇ ਨਾ ਹੀ ਉਹਨਾਂ ਵੱਲੋਂ ਇਸ ਸਥਾਨ ਦਾ ਵਿਕਾਸ ਲਈ ਕੋਈ ਯੋਗਦਾਨ ਪਾਇਆ ਗਿਆ ਹੈ।
ਸੋ ਅੱਜ ਇਹ ਨੈਸ਼ਨਲ ਮੈਮੋਰੀਅਲ ਟਰਸਟ, ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਕਿ ਚੇਅਰਮੈਨ ਨੇ, ਔਰ ਉਹਨਾਂ ਨੇ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਇੱਥੇ ਪਹਿਲਾ ਟਰਸਟੀ ਬਣਾਇਆ। ਔਰ ਤੁਹਾਡੀ ਜਾਣਕਾਰੀ ਲਈ, ਇਸ ਜਲਿਆਂਵਾਲਾ ਬਾਗ ਨੈਸ਼ਨਲ ਮੈਮੋਰੀਅਲ ਟਰਸਟ ਦੇ ਪਹਿਲੇ ਟਰਸਟੀ ਜਿਹੜੇ ਸੀਗੇ, ਉਹ ਪੂਰਵ ਪ੍ਰਧਾਨ ਮੰਤਰੀ ਸ਼੍ਰੀ ਜਵਾਹਰ ਲਾਲ ਨਹਿਰੂ ਜੀ ਸੀਗੇ। ਸੋ ਇਹ ਟਰਸਟ ਆਪਣਾ ਕੰਮ ਕਰਦਾ ਰਿਹਾ, ਪਰ ਜੋ ਅਫਸੋਸ ਦੀ ਗੱਲ ਸੀ ਕਿ ਲੰਬੇ ਸਮੇਂ ਤੱਕ ਇਸ ਟਰਸਟ ਦਾ ਵਿਕਾਸ ਨਹੀਂ ਹੋਇਆ, ਜਿਹਦੇ ਲਈ ਕਾਂਗਰਸ ਦਾ ਪਹਿਲੇ ਟਰਸਟ ਰਿਹਾ ਸਾਲਾਂ ਤੱਕ, ਉਹ ਜ਼ਿੰਮੇਵਾਰ ਨੇ ਕਿ ਜਿਹਦੇ ਕਰਕੇ ਬਹੁਤ ਮਾੜੀ ਸਥਿਤੀ 'ਚ ਜਲਿਆਂਵਾਲਾ ਬਾਗ ਸੀ, ਜਦ ਕਿ ਇਹ ਸ਼ਹੀਦਾਂ ਦੀ ਧਰਤੀ ਹੈ, ਸ਼ਹੀਦਾਂ ਦੀ ਪਵਿੱਤਰ ਆਤਮਾਵਾਂ ਇੱਥੇ ਵਿਸ਼ਰਾਮ ਕਰ ਰਹੀਆਂ ਨੇ, ਪਰ ਨਾ ਕੋਈ ਸ਼ੌਚਾਲਯ, ਨਾ ਕੋਈ ਪੀਣ ਦਾ ਪਾਣੀ, ਨਾ ਕੋਈ ਰੰਗ ਰੋਗਨ, ਨਾ ਕੋਈ ਬਾਗ ਦੇ ਵਿੱਚ ਝਾੜ ਜੰਗਾਲ, ਮਤਲਬ ਇੱਕ ਐਸਾ ਸਥਿਤੀ ਬਣੀ ਹੋਈ ਸੀ ਕਿ ਦਰਦ ਆਂਦਾ ਸੀ। ਫਿਰ 2016 ਵਿੱਚ ਜਿਸ ਵੇਲੇ ਮੈਂ ਸਾਂਸਦ ਬਣਿਆ ਤੇ ਉਸ ਵੇਲੇ ਮੈਂ ਜਦੋਂ ਇੱਥੇ ਆਇਆ ਤੇ ਮੈਨੂੰ ਬਹੁਤ ਦੁੱਖ ਲੱਗਾ ਤੇ ਮੈਂ ਉਸ ਵੇਲੇ 10 ਲੱਖ ਰੁਪਇਆ ਆਪਣੇ ਸਾਂਸਦ ਨਿਧੀ ਫੰਡ ਦੇ ਵਿੱਚੋਂ ਦਿੱਤਾ, ਜਿਹੜਾ ਇਸ ਸ਼ਹੀਦੀ ਸਮਾਰਕ ਨੂੰ ਮੈਂ ਅਰਪਣ ਕੀਤਾ, ਜਿਹੜਾ ਕਿ ਮੈਂ ਨਮਸਕਾਰ ਕੀਤਾ। ਤੇ ਉਹ 10 ਲੱਖ ਰੁਪਏ ਦੇ ਨਾਲ ਇਹਦਾ ਰੰਗ ਰੋਗਨ, ਇਹਦੀਆਂ ਲਾਈਟਾਂ ਠੀਕ ਹੋਈਆਂ, ਇੱਕ ਸ਼ੌਚਾਲਯ ਬਣਾਇਆ, ਪੀਣ ਦੇ ਠੰਡੇ ਪਾਣੀ ਦੇ ਕੂਲਰ ਬਣਾਏ, ਵਿਜ਼ਿਟਿੰਗ ਗੈਲਰੀ ਦੇ ਵਿੱਚ ਅਸੀਂ ਪੱਖੇ ਲਗਵਾਏ ਤੇ ਇੱਕ ਵਿਕਾਸ ਦੀ ਯਾਤਰਾ ਸ਼ੁਰੂ ਹੋਈ। ਪਰ ਅਫਸੋਸ ਮੈਨੂੰ ਇਹ ਹੈ ਕਿ ਇੱਥੇ ਆਂਦੇ ਤੇ ਸਾਰੇ ਸ਼ਹੀਦੀ ਸਥਲ ਤੇ ਰਾਜਨੀਤੀ ਕਰਨ ਨੇ। ਮੈਂ ਤੇ ਰਾਜਨੀਤੀ ਓ ਕਹਾਂਗਾ ਕਿ ਸੇਵਾ ਭਾਵ ਨਹੀਂ ਹੁੰਦਾ ਸ਼ਹੀਦਾਂ ਦੇ ਪ੍ਰਤੀ, ਉਹ ਜਿਹਨੂੰ ਕਹਿ ਸਕਦੇ ਸੰਵੇਦਨਾ ਨਹੀਂ ਹੁੰਦੀ, ਸ਼ਹੀਦਾਂ ਦੇ ਪ੍ਰਤੀ ਸਮਰਪਣ ਨਹੀਂ ਹੁੰਦਾ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਔਰ ਹੋਰ ਪਾਰਟੀਆਂ ਦੇ ਲੋਕ ਇੱਥੇ ਦਰਸ਼ਨ ਕਰਨ ਦੇ ਆਉਂਦੇ ਨੇ, ਕੋਈ ਵੱਡਾ ਲੀਡਰ ਉਹਨਾਂ ਦਾ ਆਂਦਾ ਹੈ, ਪਰ ਉਹਨਾਂ ਨੇ ਅੱਜ ਤੱਕ ਇੱਕ ਧੇਲੇ ਦਾ ਯੋਗਦਾਨ, ਇੱਕ not even a single penny they spent on this National Memorial Trust. ਸ਼ਹੀਦੀ ਸਥਲਾਂ ਦੀ ਦੇਖ ਰੇਖ ਜਾਂ ਚਿੰਤਾ ਨਹੀਂ ਕਰਦੇ, ਰਾਜਨੀਤੀ ਕਰਦੇ ਨੇ ਫੋਟੋ ਲਾ ਕੇ। ਕਿ ਅੱਜ ਆਮ ਆਦਮੀ ਪਾਰਟੀ ਦੇ ਵੀ 3 ਸਾਲ ਦੀ ਸਰਕਾਰ, ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਨੇਤਰਤਵ ਵਿੱਚ ਚੱਲ ਰਹੀ ਹੈ, ਇੱਕ ਪੈਸਾ ਜਲਿਆਂਵਾਲਾ ਬਾਗ, ਜਿਹੜਾ ਕਿ ਦੇਸ਼ ਦਾ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਸ਼ਹੀਦੀ ਸਮਾਰਕ ਹੈ, ਇਹਨਾਂ ਪਾਰਟੀਆਂ ਦੇ ਕਿਸੇ ਨੇ ਨਹੀਂ ਦਿੱਤਾ। ਇੱਥੋਂ ਸ਼ੋ ਹੁੰਦਾ ਹੈ ਕਿ ਇਹ ਪਾਰਟੀਆਂ ਦੀ ਵਿਚਾਰਧਾਰਾ ਔਰ ਇਸ ਪਾਰਟੀਆਂ ਦੀ ਸੱਚਾਈ ਦੇ ਵਿੱਚ ਕਿੰਨਾ ਫਰਕ ਹੈ।